ਕਸਬਾ ਮਾਹਿਲਪੁਰ ਵਿਖੇ ਕਲਗੀਧਰ ਆਈ ਟੀ ਆਈ ਕਾਲਜ ਨਜ਼ਦੀਕ ਉਨੱਤੀ ਸਾਲ ਦੇ ਗੱਭਰੂ ਦੀ ਲਾਸ਼ ਮਿਲਣ ਦਾ ਸਮਾਚਾਰ ਪ੍ਰਾਪਤ ਹੋਇਆ ਹੈ। ਮ੍ਰਿਤਕ ਦੀ ਪਹਿਚਾਣ ਮਨਦੀਪ ਸਿੰਘ ਢਿੱਲੋਂ ਪੁੱਤਰ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਪ੍ਰਧਾਨ ਦਇਆ ਸਿੰਘ ਢਿੱਲੋਂ ਵਾਸੀ ਮੇਘੋਵਾਲ ਦੁਆਬਾ ਤਹਿਸੀਲ ਗੜ੍ਹਸ਼ੰਕਰ ਜ਼ਿਲ੍ਹਾ ਹੁਸ਼ਿਆਰਪੁਰ ਵਜੋਂ ਹੋਈ ਹੈ। ਮ੍ਰਿਤਕ ਦੇ ਪਿਤਾ ਦਇਆ ਸਿੰਘ ਨੇ ਦੱਸਿਆ ਕਿ ਮਨਦੀਪ ਰਾਤ ਕੋਈ ਅੱਠ ਕੁ ਵਜੇ ਦੇ ਕਰੀਬ ਮਾਹਿਲਪੁਰ ਤੋਂ ਪਨੀਰ ਲੈਣ ਗਿਆ ਸੀ ਤਾਂ ਘਰ ਵਾਪਸ ਨਹੀਂ ਪਰਤਿਆ। ਸਵੇਰੇ ਸਾਨੂੰ ਪਤਾ ਲੱਗਾ ਕਿ ਮੇਰੇ ਬੇਟੇ ਮਨਦੀਪ ਦੀ ਲਾਸ਼ ਕਲਗੀਧਰ ਆਈ ਟੀ ਆਈ ਕਾਲਜ ਨਜ਼ਦੀਕ ਪਈ ਹੈ। ਉਹਨਾਂ ਦੱਸਿਆ ਕਿ ਮਨਦੀਪ ਦੇ ਬੜੇ ਭਰਾ ਸਨੀ ਦੀ ਵੀ ਮਾਹਿਲਪੁਰ ਦੇ ਮੇਨ ਚੌਂਕ ਵਿੱਚ ਇਸੇ ਸਾਲ ਅਠਾਈ ਮਾਰਚ ਨੂੰ ਗੋਲੀਆਂ ਮਾਰ ਕੇ ਹੱਤਿਆ ਕਰ ਦਿੱਤੀ ਗਈ ਸੀ। ਮਨਦੀਪ ਦੀ ਸ਼ਾਦੀ ਕੁਝ ਸਮਾਂ ਪਹਿਲਾਂ ਹੀ ਹੋਈ ਸੀ ਅਤੇ ਇੱਕ ਮਹੀਨੇ ਬਾਅਦ ਉਹ ਕੈਨੇਡਾ ਜਾਣ ਵਾਲਾ ਸੀ। ਮੌਕੇ ਤੇ ਪਹੁੰਚੀ ਥਾਣਾ ਮਾਹਿਲਪੁਰ ਦੀ ਪੁਲਿਸ ਅਤੇ ਐਸਪੀਡੀ ਸ਼੍ਰੀ ਸਰਬਜੀਤ ਸਿੰਘ ਬਾਈਆ ਨੇ ਲਾਸ਼ ਕਬਜ਼ੇ ਵਿੱਚ ਲੈ ਕੇ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਮਾਹਿਲਪੁਰ ਤੋਂ ਸਫਰੀ ਦੀ ਰਿਪੋਰਟ।
ਜਦੋਂ ਫੋਨ ਬੰਦ ਹੋ ਗਿਆ ਸੀ, ਸੋਚਦੇ ਸੋਚਦੇ ਇਹ ਪਤਾ ਨਹੀਂ ਲੱਗਿਆ।
ਹੂੰ ਹੂੰ
ਫਿਰ ਸਵੇਰੇ ਆ ਕੇ ਇਹਨੂੰ ਕੋਲ ਤਾਂ ਉਹ
ਨਸ਼ਾ ਕਰੋ ਪਤਾ ਕਰਦਾ।
ਨਸ਼ਾ ਪਹਿਲਾਂ ਕਰਦਾ ਤਾਂ, ਹੁਣ ਤਾਂ ਸੈਂਟਰ ਛੱਡ ਰੱਖਿਆ ਸੀ, ਪਹਿਲਾਂ ਬਿਲਕੁਲ ਬੰਦ ਹੋ ਗਿਆ ਸੀ। ਤੇ ਜਿਹੜਾ ਪਿੱਛੇ ਮਰਡਰ ਹੋਇਆ ਉਹ 'ਚ ਬੜਾ ਸੀਗਾ
ਸੰਦੀਪ ਜਿਹੜਾ ਪਹਿਲੋਂ।
ਹਾਂ ਹਾਂ ਹਾਂ
ਅਤੇ ਉਹ ਤੋਂ ਬਾਅਦ ਫਿਰ ਉਹ ਲੱਗ ਪਿਆ।
ਜਿਹੜਾ ਸੰਧੂ ਸੰਧੂ ਜੀ ਤੁਸੀਂ
ਹਾਂਜੀ ਹਾਂ,
ਹਾਂਜੀ ਹਾਂਜੀ।
ਹਾਂ,
ਇਹ ਫਿਰ ਲੱਗ ਪਿਆ, ਉਹਦੇ ਹਰ ਵੇਲੇ ਕਰਦਾ ਸੀ, ਮੇਰਾ ਭਰਾ ਮਾਰ ਦਿੱਤਾ, ਮੈਂ ਇਕੱਲਾ ਤੁਰਿਆ।
ਦੁਬਾਰਾ ਫੇਰ ਨਸ਼ਾ ਕਰਨ ਲੱਗ ਪਿਆ ਜੀ।
ਨਹੀਂ, ਫਿਰ ਇਹਨੂੰ ਅਸੀਂ ਸੈਂਟਰ ਛੱਡ ਰੱਖਿਆ ਜੀ ਦੋ ਮਹੀਨੇ।
ਦਸ ਕੁ ਦਿਨ ਹੋਈ ਇਹ ਸੈਂਟਰ ਤੋਂ।
ਤੇ ਮੇਨ ਪ੍ਰੋਬਲਮ ਜਿੰਨੀ ਡਾਕਟਰਾਂ ਨਾਲ ਮੇਰੀ ਗੱਲ ਹੋਈ, ਜਦੋਂ ਨਸ਼ਾ ਛੱਡ ਕੇ ਦੁਬਾਰਾ ਬੰਦਾ ਕੋਈ ਕਰਦਾ ਨਾ, ਫਿਰ ਪ੍ਰੋਬਲਮ ਆਉਂਦੀ ਹੈ। ਕਿਹੜੇ ਸੈਂਟਰ ਤੇ ਆਏ ਦਾਖਲ?
ਇੱਥੇ ਮੋਗੇ ਵਾਲੇ
ਮੱਗੋਵਾਲ ਕਿੱਥੇ ਆ?
ਆ ਨਾਲ ਹੀ
ਇਹ ਨਾਲੇ ਹੀ ਹੈ ਜੀ।
ਓਕੇ। ਕਿੰਨਾ ਚਿਰ ਰਿਹਾ ਉੱਥੇ ਦਾਖਲ?
ਦੋ ਮਹੀਨੇ
ਦੋ ਮਹੀਨੇ ਰਿਹਾ। ਇਹ ਹੁਣ ਹੁਣ ਲੇਟੈਸਟ ਜਾਂ ਪਹਿਲਾਂ?
ਇੱਥੇ ਪੰਦਰਾਂ ਵੀਹ ਦਿਨ ਹੁਣੇ ਜੀ, ਪੰਦਰਾਂ ਵੀਹ ਦਿਨ।
ਪੰਦਰਾਂ ਵੀਹ ਦਿਨ ਪਹਿਲਾਂ ਹੀ।
ਹਾਂਜੀ।
ਅਹ ਸਾਨੂੰ ਇਨਫੋਰਮੇਸ਼ਨ ਆਈ ਸੀ ਐਸਐਚਓ ਸਾਹਿਬ ਨੂੰ ਸਵੇਰੇ ਵੀ ਸਾਡਾ ਬੱਚਾ ਰਾਤ ਦਾ ਮਿਸਿੰਗ ਹੈਗਾ। ਉਹਦੇ ਮਨਦੀਪ ਨਾਂ ਸੀ ਉਹਦਾ, ਉਮਰ ਕਰੀਬ ਸਤਾਈ ਅਠਾਈ ਸਾਲ, ਮੈਰਿਡ ਆ। ਔਰ ਜੋ ਉਹਨਾਂ ਦੇ ਫਾਦਰ ਵੱਲੋਂ ਜਿੰਨੀ ਇਨਫੋਰਮੇਸ਼ਨ ਦਿੱਤੀ, ਉਦੋਂ ਹੀ ਸਾਡੇ ਐਸਐਚਓ ਸਾਹਿਬ ਵੱਲੋਂ ਲੋਕੇਸ਼ਨ ਫੋਨ ਦੀ ਲੈ ਕੇ ਭਾਲ ਸਟਾਰਟ ਕੀਤੀ ਗਈ ਔਰ ਭਾਲ ਕਰਦੇ ਕਰਦੇ ਇਨਫੋਰਮੇਸ਼ਨ ਆਈ ਵੀ ਇੱਕ ਡੈੱਡ ਬੋਡੀ ਪਈ ਆ। ਇਹ ਕਿਹੜਾ ਏਰੀਆ?
ਇਹ ਸਰ ਕਲਗੀਧਰ ਇੰਸਟੀਚਿਊਟ ਦੇ ਨੇੜੇ ਹੈ। ਬੱਸ ਸਟੈਂਡ ਦੇ ਪਿੱਛੇ।
ਮਾਹਿਲਪੁਰ ਦਾ ਬਾਹਰਲਾ ਪਾਸਾ ਕਹਿ ਸਕਦੇ ਹਾਂ ਆਪਾਂ, ਅ, ਬੇਆਬਾਦ ਏਰੀਆ ਆ। ਔਰ ਉੱਥੇ ਆ ਕੇ ਜਦੋਂ ਮੌਕੇ ਦੀ ਵਿਜ਼ਿਟ ਕੀਤੀ ਹੈਗੀ ਆ ਔਰ ਪਰਿਵਾਰ ਨੂੰ ਮਿਲੇ ਹੈਗੇ ਆ। ਬੇਸਿਕਲੀ ਮਨਦੀਪ ਅ, ਲੇ- ਹੁਣੇ ਹੀ ਇੱਥੇ ਅ, ਨਸ਼ਾ ਛੁਡਾਊ ਕੇਂਦਰ ਹੈ, ਉੱਥੇ ਇਹ ਨਸ਼ਾ ਛੱਡ ਕੇ ਕਰੀਬ ਦੋ ਮਹੀਨੇ ਉੱਥੇ ਐਡਮਿਟ ਰਿਹਾ ਸੀਗਾ। ਉਸ ਤੋਂ ਬਾਅਦ ਇਹਨੂੰ ਆਏ ਨੂੰ ਬਾਹਰ ਜੋ ਦੱਸਣ ਮੁਤਾਬਕ ਪੰਦਰਾਂ ਵੀਹ ਦਿਨ ਹੋ ਗਏ ਆ, ਠੀਕ ਸੀਗਾ। ਪਰੰਤੂ ਅੱਜ ਇਹਦੀ ਡੈੱਡ ਬੋਡੀ ਕੋਲ ਜਿਹੜਾ ਸਾਨੂੰ ਅ, ਸਮਾਨ ਮਿਲਿਆ, ਉਹਦੀ ਪਾਕਟ 'ਚੋਂ ਮਿਲਿਆ, ਇੱਕ ਸਰਿੰਜ ਮਿਲੀ ਆ, ਅ, ਜਿਹੜਾ ਇੰਜੈਕਸ਼ਨ ਲਾਉਂਦੇ ਆ, ਪਲੱਸ ਇੱਕ ਚਮਚ ਮਿਲਿਆ, ਪਾਣੀ ਦੀ ਬੋਟਲਸ ਆ। ਔਰ ਇਹਨੇ ਜੋ ਸਾਨੂੰ ਲੱਗ ਰਿਹਾ ਵੀ ਅ, ਸ- ਟੀਕਾ ਲਾਉਂਦੇ ਟਾਈਮ ਹੀ ਇਹਦਾ ਹਾਰਟ ਫੇਲ ਹੋਇਆ। ਬਾਕੀ ਪੋਸਟਮਾਰਟਮ ਤੋਂ ਬਾਅਦ ਪਿਕਚਰ ਕਲੀਅਰ ਹੋਏਗੀ, ਕਿਉਂਕਿ ਜ਼ਿਆਦਾ ਸੱਟ ਫਿਜ਼ੀਕਲੀ ਕੋਈ ਨਹੀਂ ਦੀਂਹਦੀ ਹੈਗੀ। ਔਰ ਐਜ਼ ਪਰ ਲਾ ਸਖਤ ਕਾਰਵਾਈ ਕੀਤੀ ਜਾਏਗੀ ਜਿਹੜੇ ਜਿਹੜੇ ਬੰਦੇ ਇਹਦੇ ਚ ਇਨਵੋਲਵ ਆ। ਮੇਰੀ ਔਰ ਬੇਨਤੀ ਆ ਤੁਹਾਡੇ ਮਾਧਿਅਮ ਰਾਹੀਂ, ਜਿਹੜੇ ਬੱਚੇ ਨਸ਼ਾ ਛੁਡਾਊ ਕੇਂਦਰ ਤੋਂ ਅ, ਹੁਣ ਸਾਰੇ ਬਹੁਤ ਮੋਟੀਵੇਟ ਕਰ ਰਹੇ ਹਾਂ ਅਸੀਂ, ਔਰ ਨਸ਼ਾ ਛੱਡ ਕੇ ਜਦੋਂ ਬਾਹਰ ਆਉਂਦੇ ਆ, ਉਹ ਉਹ ਨਸ਼ਾ ਛੁਡਾਊ ਕੇਂਦਰ ਨਾਲੋਂ ਵੀ ਜ਼ਿਆਦਾ ਉਹ ਕਰੂਸ਼ਲ ਟਾਈਮ ਹੈਗਾ ਆ, ਕਿਉਂਕਿ ਸਾਰੇ ਡਾਕਟਰਸ ਕਹਿੰਦੇ ਵੀ ਜਦੋਂ ਇੱਕ ਵਾਰੀ ਨਸ਼ਾ ਛੱਡ ਦਿੰਦਾ ਬੱਚਾ ਔਰ ਮਗਰਲੇ ਜਿਹੜੇ ਦੋ ਤਿੰਨ ਮਹੀਨੇ ਆ, ਉਹਦੇ ਲਈ ਮੋਟੀਵੇਸ਼ਨ ਸਪੀਚਸ ਹੈਗੀਆਂ ਆ, ਔਰ ਇਹਨੇ ਹਫਤੇ 'ਚ ਇੱਕ ਵਾਰੀ ਦੋ ਵਾਰੀ ਹਸਪੀਟਲ ਜਾ ਕੇ ਉਹ ਸਪੀਚਸ ਲੈਣੀਆਂ ਹੁੰਦੀਆਂ। ਅਦਰਵਾਈਜ਼ ਜਿਹੜਾ ਫਿਰ ਜਿਹੜਾ ਨਸ਼ਾ ਇਹ ਪਹਿਲਾਂ ਕਰਦਾ ਹੁੰਦਾ, ਜੇ ਉਹ ਦੁਬਾਰਾ ਲੈਂਦਾ ਤਾਂ ਹਾਰਟ ਨੂੰ ਔਰ ਬਾਕੀ ਚੀਜ਼ਾਂ ਨੂੰ ਬਹੁਤ ਜ਼ਿਆਦਾ ਇਫੈਕਟ ਹੁੰਦਾ, ਉਹਦੇ ਨਾਲ ਬੰਦੇ ਦਾ ਓਵਰ ਹੋ ਕੇ ਤੇ ਉਹਦੀ ਡੈਥ ਹੋ ਜਾਂਦੀ ਆ। ਮੇਰੀ ਬੇਨਤੀ ਆ ਸਾਰੇ ਬੱਚਿਆਂ ਨੂੰ, ਜਿਹੜਾ ਨਸ਼ਾ ਛੁਡਾਊ ਕੇਂਦਰ ਤੋਂ ਬਾਹਰ ਆ ਰਹੇ ਆ, ਉਹ ਪਲੀਜ਼ ਬਾਕੀ ਟਰੀਟਮੈਂਟ ਵੀ ਕਰਾਉਣ, ਜਿਵੇਂ ਸਪੀਚਸ ਹੁੰਦੀਆਂ ਹੈਗੀਆਂ ਆ, ਸਾਈਕੋਲੋਜੀ ਦੇ ਟੀਚਰਸ ਹੁੰਦੇ ਹੈਗੇ ਆ, ਉਹ ਸਾਰੀਆਂ ਕਰਨ। Thank you.
ਕੋਈ ਪਿਛਲਾ ਮਰਡਰ ਹੋਇਆ ਸੀ ਤੇ ਬ੍ਰਦਰ ਦਾ, ਕੋਈ ਉਹਦੇ ਨਾਲ ਤਾਂ ਨਹੀਂ ਲਿੰਕਡ ਕੋਈ?
ਨਹੀਂ ਜੀ ਨਹੀਂ, ਉਹਦੇ ਨਾਲ ਫਿਲਹਾਲ ਸਾਨੂੰ ਕੋਈ ਨਹੀਂ ਲੱਗ ਰਿਹਾ ਵੀ ਉਸ ਮਰਡਰ ਨਾਲ ਰਿਲੇਟਡ ਹੈਗਾ ਆ, ਪਰੰਤੂ ਅਸੀਂ ਹਰ ਐਂਗਲ ਤੋਂ ਤਫਤੀਸ਼ ਕਰਾਂਗੇ। ਇਹਦੇ 'ਚ ਕੋਈ ਇਹ ਨਹੀਂ ਹੋਊਗਾ ਵੀ ਅ, ਕਿਸੇ ਵੀ ਤਰੀਕੇ ਨਾਲ ਅਣਗਹਿਲੀ ਨਹੀਂ ਹੋਏਗੀ।